ਮਾਹੌਲ ਬਣਿਆ ਹੋਇਆ। ਤਾਂ ਦੱਸ ਦਈਏ ਕਿ ਬਹੁਤ ਹੀ ਦੇਖ ਸਕਦੇ ਹੋ ਭਿਆਨਕ ਮਾਹੌਲ ਇਸ ਵਕਤ। ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿਵੇਂ ਅਥਰੂ ਗੈਸ ਦੇ ਗੋਲਿਆਂ ਦੀ ਤਾੜ ਤਾੜ ਜਿਹੜੀ ਹੈ ਹੋ ਰਹੀ ਹੈ। ਤਾਂ ਤੁਸੀਂ ਦੇਖ ਸਕਦੇ ਹੋ ਕਿਸ ਪ੍ਰਕਾਰ ਜਿਹੜੇ ਆ ਸੁੱਟੇ ਜਾ ਰਹੇ ਨੇ ਅਥਰੂ ਗੈਸ ਦੇ ਗੋਲੇ। ਤਾਂ ਦੇਖ ਸਕਦੇ ਹੋ ਬਹੁਤ ਹੀ ਜ਼ਿਆਦਾ ਜਿਹੜਾ ਕਹਾਂਗੇ ਕਿ ਇਸ ਵਕਤ ਤਣਾਅਪੂਰਵਕ ਮਾਹੌਲ ਸ਼ੰਭੂ ਬਾਰਡਰ ਦੇ ਉੱਪਰ ਬਣਿਆ ਹੋਇਆ।
ਬਹੁਤ ਗੋਲੇ ਸੁੱਟਦੇ ਜੀ ਪਬਲਿਕ ਦਾ, ਬਹੁਤ ਸੈਂਕੜਿਆਂ ਦੇ ਹਿਸਾਬ ਨਾਲ ਸਿੱਟ ਰਹੇ ਆ ਜੀ ਇਹ।
ਅੱਛਾ ਜੀ,
ਹਾਂਜੀ, ਇਹ ਕਿਸਾਨ ਪਿੱਛੇ ਨਹੀਂ ਹਟਦੇ ਆ, ਮਾਰਾਂਗੇ ਤਾਂ ਮਾਰਾਂਗੇ।
ਗੋਲੇ ਬਹੁਤ ਅੱਗੇ ਨੇ ਯਾਰ।
ਹਾਂ, ਲਗਾਤਾਰ ਸੁੱਟ ਰਹੇ ਨੇ ਡਰੋਨ ਦੇ ਨਾਲ।
ਹਾਂ, ਲਗਾਤਾਰ ਸੁੱਟ ਰਹੇ ਨੇ, ਮਸ਼ੀਨ ਨਾਲ ਸੁੱਟ ਰਹੇ ਨੇ ਵੀਰ, ਮਸ਼ੀਨ ਨਾਲ ਸੁੱਟ ਰਹੇ ਨੇ।
ਕੀ ਨਾਲ? ਅੱਛਾ, ਡਰੋਨ ਦੇ ਪਲਾਸਟਿਕ ਦੀਆਂ ਗੋਲੀਆਂ ਵੀ ਹੈ।
ਪਲਾਸਟਿਕ ਦੀ ਗੋਲੀਆਂ ਵੀ ਯਾਰ, ਉਹ ਉੱਪਰ ਚੱਲ ਰਹੀਆਂ ਜੀ।
ਤਾਂ ਸ਼ੰਭੂ ਬਾਰਡਰ ਦੇ ਉੱਪਰ ਮੌਜੂਦ ਹਾਂ, ਦੇਖ ਸਕਦੇ ਹੋ ਤੁਸੀਂ ਪਿੱਛੇ ਜਿਹੜਾ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਅਥਰੂ ਗੈਸ ਦੇ ਗੋਲੇ ਜਿਹੜੇ ਸੱਟੇ ਜਾ ਰਹੇ ਆ, ਦਾਗੇ ਜਾ ਰਹੇ ਆ। ਦੇਖ ਸਕਦੇ ਹੋ ਕਿਵੇਂ ਤਾੜ ਤਾੜ ਦੀ ਆਵਾਜ਼ ਜਿਹੜੀ ਆ ਰਹੀ ਆ। ਤਾਂ ਦੇਖ ਸਕਦੇ ਹੋ ਕਿਸ ਪ੍ਰਕਾਰ ਮਾਹੌਲ ਜਿਹੜਾ ਬਣਿਆ ਹੋਇਆ। ਤਾਂ ਦੱਸ ਦਈਏ ਕਿ ਸ਼ੰਭੂ ਬਾਰਡਰ ਦੇ ਉੱਪਰ ਹਾਲਾਂਕਿ ਖਨੌਰੀ ਦੇ ਕੋਲ ਕਿਹਾ ਜਾ ਰਿਹਾ ਕਿ ਇੱਕ ਜਿਹੜਾ ਨੌਜਵਾਨ ਜ਼ਖਮੀ ਹੋਇਆ ਗੰਭੀਰ ਰੂਪ ਦੇ ਵਿੱਚ ਤੇ ਉਹ ਜਿਹੜਾ ਮੌਤ ਦੀਆਂ ਖਬਰਾਂ ਵੀ ਹੁੰਦੀਆਂ ਚੱਲ ਰਹੀਆਂ ਨੇ, ਪਰ ਡਰੋਨ ਆ ਗਿਆ। ਮੈਂ ਕਹੂੰਗਾ ਕਿ ਫੋਕਸ ਕੀਤਾ ਜਾਵੇ ਡਰੋਨ ਦੇ ਉੱਪਰ। ਤਾਂ ਦੇਖ ਸਕਦੇ ਹੋ ਤੁਸੀਂ ਕਿਵੇਂ ਡਰੋਨ ਦੇ ਰਾਹੀਂ ਜਿਹੜੇ ਹੈ ਗੋਲੇ ਸੁੱਟੇ ਜਾ ਰਹੇ ਆ। ਤਾਂ ਉਹ ਦੇਖ ਸਕਦੇ ਹੋ ਤਸਵੀਰਾਂ ਜਿਹੜੀਆਂ ਤੁਸੀਂ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਤਸਵੀਰਾਂ ਨੇ ਡਰੋਨ ਦੇ ਨਾਲ ਜਿਹੜਾ ਸੁੱਟੇ ਜਾ ਰਹੇ ਨੇ। ਵਿਕਰਮ, ਮੈਂ ਕਹੂੰਗਾ ਕਿ ਤਾਂ ਤੁਸੀਂ ਦੇਖ ਸਕਦੇ ਹੋ ਕਿਸ ਪ੍ਰਕਾਰ ਜਿਹੜਾ ਇਹ ਡਰੋਨ ਨਾਲ ਜਿਹੜੇ ਅਥਰੂ ਗੈਸ ਦੇ ਗੋਲੇ ਸੁੱਟੇ ਜਾ ਰਹੇ ਨੇ। ਤਾਂ ਤਸਵੀਰ ਦੇਖ ਸਕਦੇ ਹੋ, ਇਹ ਤਸਵੀਰ ਹੈ ਜਿੱਥੇ ਗੈਸ ਦੇ ਗੋਲੇ ਜਿਹੜੇ ਆ ਸੁੱਟੇ ਜਾ ਰਹੇ ਆ ਬੁਰੀ ਤਰ੍ਹਾਂ ਦੇ ਨਾਲ। ਤਾਂ ਸਿੱਧੀਆਂ ਤਸਵੀਰਾਂ ਇਹ ਤੁਹਾਨੂੰ ਦਿਖਾ ਰਹੇ ਹਾਂ, ਦੇਖ ਸਕਦੇ ਹੋ ਕਿਸ ਪ੍ਰਕਾਰ ਮਾਹੌਲ ਬਣਿਆ ਹੋਇਆ। ਤਾਂ ਦੱਸ ਦਈਏ ਕਿ ਬਹੁਤ ਹੀ ਦੇਖ ਸਕਦੇ ਹੋ ਭਿਆਨਕ ਮਾਹੌਲ ਇਸ ਵਕਤ। ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿਵੇਂ ਅਥਰੂ ਗੈਸ ਦੇ ਗੋਲਿਆਂ ਦੀ ਤਾੜ ਤਾੜ ਜਿਹੜੀ ਆ ਹੋ ਰਹੀ ਆ। ਤਾਂ ਦੇਖੋ ਕਿਸ ਪ੍ਰਕਾਰ ਜਿਹੜਾ ਸੁੱਟੇ ਜਾ ਰਹੇ ਨੇ। ਤਾਂ ਦੱਸ ਦਈਏ ਕਿ ਡਰੋਨ ਦੇ ਨਾਲ ਕਈ ਅਥਰੂ ਗੈਸ ਦੇ ਗੋਲੇ ਵੀ ਜਿਹੜੇ ਆ ਦਾਗੇ ਗਏ ਆ। ਤਾਂ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਸ਼ੰਭੂ ਬਾਰਡਰ ਤੋਂ ਤੁਹਾਨੂੰ ਦਿਖਾ ਰਹੇ ਹਾਂ। ਸ਼ੰਭੂ ਬਾਰਡਰ ਦੀਆਂ ਇਹ ਤਸਵੀਰਾਂ ਜਿਹੜੀਆਂ ਸਾਹਮਣੇ ਆ ਰਹੀਆਂ ਨੇ। ਤਾਂ ਬਾਈ ਕਿੰਨੇ ਕੁ ਗੋਲੇ ਉਧਰ ਵੀ ਦਾਗੇ ਨੇ ਪਹਿਲਾਂ?
ਗੋਲੇ ਬਹੁਤ ਅੱਗੇ ਨੇ ਯਾਰ।
ਹਾਂ, ਲਗਾਤਾਰ ਸੁੱਟ ਰਹੇ ਨੇ ਡਰੋਨ ਦੇ ਨਾਲ।
ਹਾਂ, ਲਗਾਤਾਰ ਸੁੱਟ ਰਹੇ ਨੇ, ਮਸ਼ੀਨ ਨਾਲ ਸੁੱਟ ਰਹੇ ਨੇ ਵੀਰ, ਮਸ਼ੀਨ ਨਾਲ ਸੁੱਟ ਰਹੇ ਨੇ।
ਕੀ ਨਾਲ? ਅੱਛਾ, ਡਰੋਨ ਦੇ ਪਲਾਸਟਿਕ ਦੀਆਂ ਗੋਲੀਆਂ ਵੀ ਹੈ।
ਪਲਾਸਟਿਕ ਦੀ ਗੋਲੀਆਂ ਵੀ ਯਾਰ, ਉਹ ਉੱਪਰ ਚੱਲ ਰਹੀਆਂ ਜੀ।
ਅੱਛਾ, ਉਹ ਉੱਪਰ ਸਿੱਟੀ ਆ ਰਹੀ ਹੈਗੀ।
ਹਾਂ ਜੀ, ਨੀਚੇ ਗੋਲੇ, ਇੱਕ ਦੋ ਗੈਸ ਵਾਲੇ ਗੋਲੇ ਸੁੱਟ ਰਹੇ, ਇੱਕ ਨੋਰਮਲ ਹੈ।
ਇੱਕ ਹੂੰ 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 ਤੇ ਜਿੱਧਰੋਂ ਤੁਸੀਂ ਆਏ ਹੋ ਉਧਰ ਵੀ ਹੈ ਪੂਰਾ?
ਪੂਰਾ ਪੂਰਾ ਚੱਲਦਾ, ਉਹਦੇ ਜ਼ਿਆਦਾ ਗੋਲੇ ਚੱਲ ਰਹੇ, ਉੱਪਰ ਵੀ ਚੱਲ ਰਹੇ ਗੋਲੇ।
ਹਾਂ ਹਾਂ ਹਾਂ, ਤਾਂ ਦੇਗਾ ਇੱਕ ਖਨੌਰੀ ਵੀ ਜਿਹੜਾ ਮੁੰਡਾ ਕਹਿ ਰਹੇ ਨੇ ਕਿ ਮੌਤ ਹੋਣ ਦੀਆਂ ਖਬਰਾਂ ਸਾਹਮਣੇ ਆ ਰਹੀਆਂ ਨੇ, ਹਾਲਾਂਕਿ ਅਜੇ ਡਿਕਲੇਅਰ ਨਹੀਂ ਕੀਤਾ ਗਿਆ, ਪਰ ਕਹਿ ਰਿਹਾ ਕਿ ਗੰਭੀਰ ਜ਼ਖਮੀ ਹੈਗਾ।
ਹਾਂ ਜੀ, ਦੋ ਬੰਦੇ ਕਹਿੰਦੇ ਆ ਜੀ ਜ਼ਖਮੀ ਕਹਿੰਦੇ, ਕੁਝ ਕਹਿੰਦੇ ਵੀ ਹੋ ਗਏ ਪੂਰੇ ਇਦਾਂ।
ਹੂੰ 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 ਹਾਂ, ਇਧਰ ਹੁਣ ਕਿੰਨੇ ਡਰੋਨ ਸਿੱਟੇ ਪਿੱਛੇ?
ਹਲੇ ਕੁਝ ਕਲੀਅਰ ਨਹੀਂ ਹੋਇਆ ਨਾ ਜੀ, ਤਾਂ ਕੁਝ ਪਤਾ ਨਹੀਂ ਲੱਗਿਆ। ਇੱਧਰ ਮਸ਼ੀਨਾਂ ਨਾਲ ਚੱਲਦੇ ਜੀ, ਮਸ਼ੀਨ ਨਾਲ ਚੱਲਦੀਆਂ ਜੀ।
ਹੂੰ
ਡਰੋਨ ਤੇ ਇੱਧਰ ਘੇਰਾ ਜ਼ਿਆਦਾ ਭੀੜ ਮਾ, ਇੱਧਰ ਜ਼ਿਆਦਾ ਭੀੜ ਹੋਵਾ ਨਾ ਜਾਂ ਪਿੱਛੇ ਤੱਕ ਜਾ ਉੱਥੇ ਡਰੋਨ ਚਲਾ, ਬਾਕੀ ਪਰਾਂ ਮਸ਼ੀਨਾਂ ਕੇ ਲਾਵਾਂ ਬੰਬ ਡਰੋਨਾਂ ਜੇ ਗੱਲ ਜਾਂ ਬੰਦੂਕਾਂ ਗੱਲ ਗੇਰ ਰਹੇ।
ਹਾਂ, ਕਿੱਥੇ? ਹਾਂ ਹਾਂ, ਅੱਛਾ, ਬੰਦੂਕ ਦੀ ਉਹ।
ਹਾਂ, ਬੰਦੂਕ ਵਾਲੇ ਬੰਬ ਉਹ ਪਰਾਂ ਬੰਦੂਕ ਗੱਲ ਗੇਰਾਂ ਜਿਹੜੇ ਪਰਾਂ ਤੱਕ ਪਿੱਛੇ ਤੱਕ ਜਿੱਥੇ ਜਿੱਥੇ ਬੰਦੇ ਖੜੇ ਆ।
ਹਾਂ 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 ਹਾਂ, ਤਾਂ ਤੁਸੀਂ ਦੇਖ ਸਕਦੇ ਹੋ ਕਿਸ ਪ੍ਰਕਾਰ ਜਿਹੜੇ ਆ ਸੁੱਟੇ ਜਾ ਰਹੇ ਨੇ ਅਥਰੂ ਗੈਸ ਦੇ ਗੋਲੇ। ਤਾਂ ਦੇਖ ਸਕਦੇ ਹੋ ਬਹੁਤ ਹੀ ਜ਼ਿਆਦਾ ਜਿਹੜਾ ਕਹਾਂਗੇ ਕਿ ਇਸ ਵਕਤ ਤਣਾਅਪੂਰਵਕ ਮਾਹੌਲ ਸ਼ੰਭੂ ਬਾਰਡਰ ਦੇ ਉੱਪਰ ਬਣਿਆ ਹੋਇਆ। ਇੱਕ ਪਾਸੇ ਕਿਸਾਨ ਡਟੇ ਹੋਏ ਆ ਤੇ ਦੂਜੇ ਪਾਸੇ ਸੀਆਰਪੀਐਫ, haryana police ਤੇ haryana ਪ੍ਰਸ਼ਾਸਨ ਦੇਖ ਸਕਦੇ ਹੋ ਕਿਸ ਪ੍ਰਕਾਰ ਡਟਿਆ ਹੋਇਆ ਤੇ ਲਗਾਤਾਰ ਜਿਹੜਾ ਧੂੰਆਂ ਹੀ ਧੂੰਆਂ ਦੇਖ ਸਕਦੇ ਹੋ ਤੁਸੀਂ ਸਾਹਮਣੇ ਤੁਹਾਨੂੰ ਨਜ਼ਰ ਆ ਰਿਹਾ ਹੋਣਾ ਸ਼ੰਭੂ ਬਾਰਡਰ ਦੇ ਕੋਲ। ਤਾਂ ਦੱਸ ਦਈਏ ਕਿ ਇੱਕ ਇਹ ਵੀ ਗੱਲਾਂ ਸਾਹਮਣੇ ਆ ਰਹੀਆਂ ਕਿ ਖਨੌਰੀ ਵੀ ਵੱਡਾ ਹਾਦਸਾ ਵਾਪਰਿਆ, ਮੌਤ ਹੋਣ ਦੀਆਂ ਖਬਰਾਂ ਨੇ, ਹਾਲਾਂਕਿ ਪੁਸ਼ਟੀ ਹਜੇ ਤੱਕ ਜਿਹੜਾ ਨਹੀਂ ਕੀਤੀ ਗਈ, ਪਰ ਫਿਰ ਵੀ ਜਿਹੜਾ ਚਰਚਾਵਾਂ ਚੱਲੀਆਂ ਹੋਈਆਂ ਨੇ ਕਿ ਗੰਭੀਰ ਜ਼ਖਮੀਆਂ ਹਸਪਤਾਲ ਦੇ ਵਿੱਚ ਭਰਤੀ ਹੈ। ਤਾਂ ਮੁੰਡਿਆਂ ਨਾਲ ਗੱਲਬਾਤ ਵੀ ਜਿਹੜਾ ਤੁਹਾਨੂੰ ਕਰਾ ਰਿਹਾ, ਤਾਂ ਹੋਰ ਵੀ ਗੱਲਬਾਤ ਕਰਾਂਗੇ। ਬਾਈ ਜੀ, ਕਿੰਨੇ ਗੋਲੇ ਸੁੱਟੇ ਉਧਰ?
ਬਹੁਤ ਕਾਫੀ ਸੁੱਟ ਲਏ ਜੀ, ਹੁਣ ਤਾਂ ਬਹੁਤ ਗੋਲੇ ਸੁੱਟਦੇ ਜੀ ਪਬਲਿਕ ਤਾਂ
ਹੂੰ,
ਸੈਂਕੜਿਆਂ ਦੇ ਹਿਸਾਬ ਨਾਲ, ਸੈਂਕੜਿਆਂ ਦੇ ਹਿਸਾਬ ਨਾਲ ਸਿੱਟ ਰਹੇ ਆ ਜੀ ਇਹ।
ਬਹੁਤ।
ਅੱਛਾ ਜੀ,
ਹਾਂਜੀ, ਇਹ ਕਿਸਾਨ ਪਿੱਛੇ ਨਹੀਂ ਹਟਦੇ ਆ, ਮਾਰਾਂਗੇ ਤਾਂ ਮਾਰਾਂਗੇ।
ਤੁਸੀਂ ਉਹ ਦੇਖ ਸਕਦੇ ਹੋ ਲਗਾਤਾਰ ਸਵੇਰ ਤੋਂ ਸ਼ੈਲਿੰਗ ਹੋਣ ਤੇ 11 ਵਜੇ ਦਾ ਜੋ
11 ਵਜੇ ਤੋਂ ਤੁਰੀ ਵੀ ਆ ਜੀ,
11 ਵਜੇ 2 ਮਿੰਟ ਸੀਗੇ।
ਹੂੰ ਹੂੰ
11 ਵਜੇ ਤੋਂ ਚੱਲੀ ਵੀ ਆ ਜੀ ਇਹ। ਸ਼ਾਮ ਤੱਕ ਚਾਹੇ ਅੱਧੀ ਰਾਤ ਹੋਵੇ, ਸਾਰੀ ਰਾਤ ਹੋਵੇ, ਤਾਂ ਵੀ ਅਸੀਂ ਇੱਥੇ ਅੜ ਕੇ ਖੜਾਂਗੇ।
ਹੂੰ ਹੂੰ ਇੱਕ ਖਨੌਰੀ ਵੀ ਮੁੰਡੇ ਨਾਲ ਘਟਨਾ ਵਾਪਰੀ ਹੈ, ਕਿਹਾ ਜਾ ਰਿਹਾ ਕਿ ਬਹੁਤ ਗੰਭੀਰ ਰੂਪ ਦੇ ਵਿੱਚ ਜ਼ਖਮੀ ਹਸਪਤਾਲ ਦੇ ਵਿੱਚ ਹੈ, ਮਰਨ ਕਿਨਾਰੇ ਹੈ।
ਉਹਨਾਂ ਦੀ ਤਾਂ ਸੁਣਿਆ ਵੀ ਡੈਥ ਹੋ ਗਈ ਹੈ, ਦੋ ਮੁੰਡਿਆਂ ਦੀ, ਪੰਜਾਬ ਦਾ ਤੇ ਇੱਕ ਹਰਿਆਣੇ ਦਾ।
ਹੂੰ ਹੂੰ ਪਰ ਕਿਵੇਂ ਦੇਖਦੇ ਹੋ ਇਹ ਰਵੱਈਆ ਇੰਨਾ ਜ਼ਿਆਦਾ ਜਿਹੜਾ ਹੋ ਰਿਹਾ ਹੈਗਾ ਜਿਸ ਪ੍ਰਕਾਰ?
ਇਹ ਸਰਕਾਰ ਬਹੁਤ ਗਲਤ ਕਰਦੀ ਹੈ।
ਠੀਕ ਹੈ, ਕਿਉਂਕਿ ਕਿਸਾਨ ਵੀ ਹਜੇ ਤੱਕ ਕੁਝ ਕਿਸਾਨਾਂ ਨੇ ਨਹੀਂ ਹਜੇ ਬਾਰਡਰ ਕੋਈ ਇਹਦਾ ਜਿਵੇਂ ਬਣਾਇਆ ਹੋਇਆ, ਕੋਈ ਬੈਰੀਕੇਡ ਨਹੀਂ ਤੋੜਿਆ, ਕੁਝ ਨਹੀਂ ਤੋੜਿਆ, ਫੇਰ ਵੀ ਇੰਨੀ ਸ਼ੈਲਿੰਗ ਹੋ ਰਹੀ ਹੈ।
ਇਹ ਤਾਂ ਜੀ ਕਿਸਾਨ ਜਿੱਦਾਂ ਵੀ ਚੱਲ ਰਹੇ ਆ, ਆਪਣੇ ਪਿਆਰ ਨਾਲ ਗੱਲ ਕਰ ਰਹੇ, ਇਹਨਾਂ ਨਾਲ ਕੋਈ ਵੀ ਕਿਸੇ ਤਰ੍ਹਾਂ ਦਾ ਵੀ ਕੋਈ ਹਥਿਆਰ ਜਾਂ ਕੋਈ ਕਿਸੇ ਤਰ੍ਹਾਂ ਦਾ ਵੀ ਕੋਈ ਨਹੀਂ ਵਰਤਿਆ ਜਾ ਰਿਹਾ। ਇਸ ਕਰਕੇ haryana ਖੱਟਰ ਸਰਕਾਰ ਹੈ ਜਿਹੜੀ ਹਥਿਆਰਾਂ ਨਾਲ ਕੰਮ ਲੈ ਰਹੀ ਆ। ਇਹ ਗਲਤ ਤੇ ਗਲਤ, ਸਭ ਗਲਤ ਗਲਤ ਕਰ ਰਹੀ ਹੈ। ਇਹ ਮੋਦੀ ਸਰਕਾਰ ਹੈ ਜਿਹੜੀ, ਇਹ ਨਹੀਂ ਰਹਿਣੀ ਚਾਹੀਦੀ।
ਹੂੰ
ਜਿੱਦਾਂ ਬੈਰੀਕੇਡ ਲਾਣੇ ਸਾਨੂੰ ਲੱਗੇ ਕਰ ਦੇਣ, ਖਾਲਿਸਤਾਨ ਬਣਾ ਦੇਣ ਸਾਡਾ, ਸਾਨੂੰ ਲੋੜ ਹੀ ਨਹੀਂ ਇਹਨਾਂ ਨਾਲ ਪਰੇਸ਼ਾਨ ਹੋਣੇ ਕੀ।
ਹੂੰ ਹੂੰ
ਅਸੀਂ ਆਪਣੇ ਪੰਜਾਬ 'ਚ ਬੜੇ ਖੁਸ਼ ਹਾਂ।
ਜੇ ਸਾਨੂੰ ਦੂਜੇ।
ਜੇ ਸਾਨੂੰ ਇਸੇ ਕਰਕੇ ਵੱਖਰੇ ਕਰ ਦੇਣ, ਸਾਨੂੰ ਕੋਈ ਪ੍ਰੋਬਲਮ ਨਹੀਂ ਇਹਨਾਂ ਦੀ। ਕੰਧ ਪੱਕੀ ਕਰ ਦੇਣ, ਜਿੱਦਾਂ ਕਰੀ ਵੀ ਪੱਕੀ ਕਰ ਦੇਣ।
ਹੂੰ ਤਾਂ ਵੱਡੀ ਗਿਣਤੀ ਦੇ ਵਿੱਚ ਨੌਜਵਾਨ ਜ਼ਖਮੀ ਵੀ ਹੋ ਰਿਹਾ। ਤੁਸੀਂ ਦੇਖ ਸਕਦੇ ਹੋ ਵੱਡੀ ਗਿਣਤੀ ਦੇ ਵਿੱਚ ਜਿਹੜਾ ਇੱਥੇ ਅਥਰੂ ਗੈਸ ਦੇ ਗੋਲੇ ਦਾਗੇ ਗਏ ਨੇ, ਪਰ ਕਿਸਾਨ ਹਜੇ ਵੀ ਜਿਹੜਾ ਡਟੇ ਹੋਏ ਨੇ। ਸਾਰਿਆਂ ਦੀਆਂ ਨਜ਼ਰਾਂ ਜਿਹੜੀਆਂ ਨੇ ਉਹ ਕਿਸਾਨ ਆਗੂਆਂ ਦੇ ਉੱਪਰ ਨੇ। ਕੈਮਰਾ ਪਰਸਨ ਵਿਕਰਮ ਦੇ ਨਾਲ Mandeep Jot, pro Punjab TV, Shambhu border.